ਆਪਣਾ?
ਮੇਰਾ ਨਾਮ ਰਜੀਵ ਕੁਮਾਰ।
ਹਾਂਜੀ ਸਰ, ਕਿੱਥੇ ਰਹਿੰਦੇ ਆਪਾਂ?
ਅਸੀਂ ਮੰਡੀ ਰੋਡ ਸੈਂਟਰਲ ਟਾਊਨ ਤੇ ਰਹਿੰਦੇ ਹਾਂ।
ਹਾਂਜੀ ਸਰ, ਕੀ ਮਾਮਲਾ ਕੀ ਹੈ ਕਿ ਜਿਹੜਾ ਇਹ ਤੁਸੀਂ ਅੱਜ ਆਪਣੀ ਦੁਕਾਨ ਦੇ ਖੜ੍ਹੇ ਆ?
ਅੱਜ ਅੱਜ ਮੇਰੇ ਮਾਤਾ ਜੀ ਘਰੋਂ ਦਵਾਈ ਲੈਣ ਗਏ ਤੇ ਇੱਥੋਂ ਆਪਣੇ ਸੌਫਟ ਫੁੱਟ ਤੇ ਜਦੋਂ ਗਏ ਤੇ ਉਹਨਾਂ ਇੱਕ ਮੋਟਰਸਾਈਕਲ ਵਾਲੇ ਦੋ ਵਿਅਕਤੀਆਂ ਨੇ ਪਿੱਛਾ ਕਰਕੇ ਉਹਨਾਂ ਦਾ ਪਰਸ ਖੋਹ ਲਿਆ ਤੇ ਉਹਨਾਂ ਨੂੰ ਹਿੱਟ ਕੀਤਾ ਤੇ ਉਹ ਗਿਰ ਗਏ ਤੇ ਉਹਨਾਂ ਦੇ ਸੱਟ ਵੀ ਲੱਗੀ ਹੈ ਤੇ ਮਤਲਬ ਉਹਨਾਂ ਦਾ ਪਰਸ ਖੋਹ ਕੇ ਨੱਠ ਗਏ ਨੇ ਉਹ।
ਸਰ ਸਰ, ਪਰਸ ਦੇ ਵਿੱਚ ਕੋਈ ਕੀਮਤੀ ਚੀਜ਼ ਜਾਂ ਕੋਈ ਕੈਸ਼ ਵਗੈਰਾ?
ਕੀਮਤੀ ਜੀ ਕੈਸ਼ ਵਿੱਚ ਚਾਰ ਕੁ ਹਜ਼ਾਰ ਰੁਪਇਆ ਸੀਗਾ ਜੀ, ਹੋਰ ਤਾਂ ਨਹੀਂ ਇੰਨਾ ਕੈਸ਼ ਸੀਗਾ ਜੀ।
ਅਤੇ ਕਿੰਨੇ ਕੁ ਵਜੇ ਹੋਇਆ ਹਾਦਸਾ ਇਹ ਸਰ?
ਇਹ ਅਹ, ਅੱਧਾ ਕੁ ਘੰਟਾ ਪਹਿਲਾਂ ਸਮਝ ਲਓ।
ਸਰ, ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਇਹ ਪੁਲਿਸ ਵਾਲੇ ਆਏ ਆ ਜੀ, ਉਹ ਹੁਣ ਸ਼- ਸਾਡੀ ਸ਼ਿਕਾਇਤ ਲੈ ਰਹੇ ਆ ਜੀ ਤੇ ਉਹ ਕਹਿੰਦੇ ਕਿ ਜਦੋਂ ਭਰੋਸਾ ਦਵਾਇਆ ਉਹਨਾਂ ਨੇ ਕਿ ਹੁਣ ਉਹ ਗਸ਼ਤ ਵਧਾਉਣਗੇ ਇੱਥੇ ਤੇ ਕਾਰਵਾਈ ਪ੍ਰੋਪਰ ਕਰਾਂਗੇ।
ਕੋਈ ਸਰ ਕੈਮਰਿਆਂ ਦੇ ਵਿੱਚ ਆਏ ਬੰਦੇ?
ਕੈਮਰੇ 'ਚ ਦੋ ਬੰਦੇ ਆਏ ਆ ਜੀ, ਬਾਕੀ ਫੋਨ ਨੰਬਰ, ਮੋਬਾਈਲ ਨੰਬਰ ਤਾਂ ਨਹੀਂ, ਅ, ਮੋਟਰਸਾਈਕਲ ਨੰਬਰ ਤਾਂ ਨਹੀਂ ਆਇਆ ਉਹਨਾਂ ਦਾ, ਉਹ ਅਸੀਂ ਚੈੱਕ ਕਰ ਰਹੇ ਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਅ, ਜੇ ਸਾਨੂੰ ਪਤਾ ਲੱਗਾ ਤਾਂ ਅਸੀਂ ਪੁਲਿਸ ਨੂੰ ਇਤਲਾਹ ਕਰਾਂਗੇ। ਵੈਸੇ ਪੁਲਿਸ ਵੀ ਛਾਣਬੀਣ ਕਰ ਰਹੀ ਹੈ।
ਸਰ, ਜਿੱਦਾਂ ਹੁਣ ਚੋਰੀ ਦੀਆਂ ਵਾਰਦਾਤਾਂ, ਲੁੱਟ ਖੋਹ ਦੀਆਂ ਜ਼ਿਆਦਾ ਹੋ ਰਹੀਆਂ, ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਸਰ, ਪ੍ਰਸ਼ਾਸਨ ਤੋਂ ਮੰਗ ਤਾਂ ਇਹੀ ਹੈ ਜੀ, ਸਖਤੀ ਕੀਤੀ ਜਾਵੇ, ਨੱਥ ਪਾਈ ਜਾਵੇ ਅਨਸਰਾਂ ਤੇ। ਨਸ਼ਾ ਮੁਕਤ ਤਾਂ ਵੈਸੇ ਪੰਜਾਬ ਸਰਕਾਰ ਨੇ ਬਹੁਤ ਚਲਾਇਆ, ਪਰ ਫਿਰ ਵੀ ਇੱਥੇ ਬਹੁਤ ਹਾਦਸੇ ਬਹੁਤ ਹੋ ਰਹੇ ਆ ਔਰ ਬਜ਼ੁਰਗ ਔਰਤਾਂ ਔਰਤਾਂ ਜਿਹੜੀਆਂ ਉਹ ਜ਼ਿਆਦਾ ਸ਼ਿਕਾਰ ਬਣ ਰਹੀਆਂ ਇਸ ਚੀਜ਼ ਦਾ। ਤੇ ਸਾਨੂੰ ਤਾਂ ਇਹੀ ਉਮੀਦ ਹੈ ਪ੍ਰਸ਼ਾਸਨ ਤੋਂ ਕਿ ਸਖਤੀ ਕੀਤੀ ਜਾਵੇ ਤੇ ਚੈਕਿੰਗ ਜ਼ਿਆਦਾ ਵਧਾਈ ਜਾਵੇ ਤੇ ਇਹਦੇ ਨੱਥ ਪਾਈ ਜਾਵੇ।
ਕੀ ਮਾਮਲਾ ਕੀ, ਇੱਕ ਸੈਂਟਰ ਟਾਊਨ ਦੁਕਾਨ ਦੇ ਬਾਹਰ ਖੜ੍ਹੇ ਆ ਤੁਸੀਂ, ਕੀ ਮਾਮਲਾ ਕੀ ਸਾਰਾ?
ਮੈਂ ਐਸਆਈ ਅਮਰਜੀਤ ਕੁਮਾਰ ਗੱਲ ਕਰ ਰਿਹਾ ਤੁਹਾਨੂੰ ਤੇ ਪੀਸੀਆਰ ਤੋਂ ਇਤਲਾਹ ਮਿਲੀ ਕੰਟਰੋਲ ਤੋਂ ਵੀ ਕੋਈ ਔਰਤ ਕੋਲੋਂ ਦੋ ਨੌਜਵਾਨ ਪਰਸ ਖੋਹ ਕੇ ਲੈ ਗਏ ਆ ਤੇ ਸੈਂਟਰ ਟਾਊਨ ਮੰਡੀ ਰੋਡ 'ਤੇ ਅਸੀਂ ਆਏ ਆ, ਮੌਕਾ ਦੇਖਿਆ ਤੇ ਕੈਮਰੇ ਚੈੱਕ ਕਰ ਰਹੇ ਆ ਨਾਲੇ ਤੇ ਭਾਲ ਕਰ ਰਹੇ ਆ ਉਹਨਾਂ ਨੂੰ।
ਸਰ, ਕੋਈ ਕੈਮਰਿਆਂ ਦੇ ਵਿੱਚ ਬੰਦੇ ਆਏ ਆ?
ਹਾਂਜੀ, ਕੈਮਰੇ 'ਚ ਆਏ ਆ ਬੰਦੇ।
ਕਿੰਨੇ ਵਿਅਕਤੀ ਆਏ ਸਰ?
ਦੋ ਵਿਅਕਤੀ ਆਏ ਆ।
ਦੋ ਵਿਅਕਤੀ, ਮੂੰਹ ਵਗੈਰਾ ਲਪੇਟੇ ਹੋਏ ਸੀ ਜਾਂ ਕਿੱਦਾਂ?
ਹਾਂਜੀ, ਨਹੀਂ ਜੀ, ਮੂੰਹ ਖੁੱਲ੍ਹੇ ਹੀ ਉਹਨਾਂ ਦੇ।
ਕੋਈ ਨੰਬਰ ਵਗੈਰਾ ਕੋਈ ਮੋਟਰਸਾਈਕਲ ਦਾ?
ਨੰਬਰ ਕਲੀਅਰ ਨਹੀਂ ਹੋ ਰਿਹਾ।
ਬਾਕੀ ਤਫਤੀਸ਼ ਚੱਲ ਰਹੀ ਹੈ, ਥਾਣੇ ਵੀ ਰਿਪੋਰਟ ਕਰਾਂਗੇ।
ਅਤੇ ਕੀ ਕਾਰਵਾਈ ਵਗੈਰਾ ਕਰ ਰਹੇ ਸਰ?
ਤੇ ਇਹਨਾਂ ਨੂੰ ਥਾਣੇ ਭੇਜਦੇ ਹਾਂ ਇਤਲਾਹ ਦੇਣ ਵਾਸਤੇ ਤੇ ਬਾਕੀ ਕੈਮਰੇ ਚੈੱਕ ਕਰਦੇ ਆ, ਉਹਨਾਂ ਖਿਲਾਫ ਕਾਰਵਾਈ ਕਰਦੇ ਆ।